ਉੱਗੇ ਗੱਡੀ ਕੱਖ ਨਹੀਂ ਦੇ ਉਸੇ 10 ਮਿੰਟਾਂ ਦੀ ਬੱਸ ਸਟੈਂਡ ਜਾਣੀ ਜਾਂ 15 ਮਿੰਟਾਂ ਚਾਹੀਦਾ ਜਨਾਬ ਜੀ ਕਹਿੰਦਾ ਗੁਰਨਾਮ ਸਿੰਘ ਜੀ ਨਾਮ ਕਹਿੰਦਾ ਮੇਰਾ ਨਾਮ ਟੀਨੂ ਭਾਈ ਭੁੱਲ ਗਿਆ ਹਨਾ ਉਹ ਦਾ ਵੀ ਆ ਰਿਹਾ ਲਾਗੋਣੀ ਬੰਦਾ ਦਿਸਣ ਦੇ ਆ ਰਿਹਾ ਕੋਈ ਗੱਡੀ ਨਹੀਂ ਦੇਖੀ ਲਾਗੋ ਇਹ ਜਿਹੜਾ ਜਿਹੜਾ ਡਿਜੀਟਲ ਚਲਦੇ ਆਹ ਮਤਲਬ ਆਪਣੇ ਧਿਆਨ ਨਾਲ ਚਲਾਉਣਾ ਬੜੀਆਂ ਆਈਦੇ ਕਦਾ ਗੁਰਨਾਮ ਸਿੰਘ ਕੀ ਕੰਮ ਕਰਦੇ ਰਿਕਸ਼ਾ ਚਲਾਉਣਾ ਐਤੋਂ ਬਹੁਤ ਜ਼ਿਆਦਾ ਤੋਹਂਦਾ ਇਹ ਬਹੁਤ ਜਿਆਦਾ ਤੇ ਲੱਭਦਾ ਇੱਕ ਖਣੀ ਦੋ ਫੜ ਦੋ ਬੰਦਾ ਨਹੀਂ ਲੱਭਦਾ ਦੇ ਇੰਨੀ ਤੋਹਂਦਾ ਬਹੁਤ ਜਿਆਦਾ ਠੀਕ ਰਿਕਸ਼ਾ ਦਾ ਕੰਮ ਕਰਦੇ ਆ ਜੀ ਪਰੇਸ਼ਾਨੀ ਤੇ ਹੋਣੀ ਹੋਣੀ ਆ ਇਦਾਂ ਨਹੀਂ ਲੱਭਦਾ ਜਿਹੜੀ ਗਾੜੀ ਖਣੀ ਤੇ ਪਰੇਸ਼ਾਨੀ ਤੇ ਹੋਣੀ ਹੋਣੀ ਆ ਦੇ ਪਰੇਸ਼ਾਨੀ ਕੋਈ ਚੀਜ਼ ਵੀ ਹੈ ਵਿਚ ਵੱਜ ਸਕਦੀ ਆ ਲੈਟ ਪੈਂਦੀ ਆ ਸਗੋਂ ਲੱਭਦਾ ਕੱਖ ਨਹੀਂ ਹਾਂ ਇਹ ਪਿਛਲੀ ਜਿੰਨੀ ਪਹਿਲੀ ਤੋਂ ਹੁੰਦੇ ਆ ਸੰਗਰਾਂਦ ਤੇ ਵੀ ਪਈ ਵੈਸੇ ਪਰ ਇੰਨੀ ਨਹੀਂ ਪਈ ਥੋੜੀ ਪਈ ਹਾਲ ਬਹੁਤ ਜਿਆਦੀ ਹੈ ਹਜ ਤੇ ਮੈਂ ਸਵੇਰੇ ਮੈਨੂੰ ਜੋ ਸਵਾਰੀ ਦਾ ਫੋਨ ਆਇਆ ਸੋ ਹਤੇ ਵੀ ਆਏ ਰਾਤ ਆ ਜੇ ਰਾਤ ਵੀ ਆਏ ਨਾ ਮੈਂ ਉਹ ਦਿਨ ਨਿਕਲਿਆ ਸਵੇਰੇ 5:30 ਵਜੇ ਘਰੋਂ ਫੇਰ ਵੀ ਸਵਾਰੀ ਛੱਡ ਗਈ ਹਾਂ ਸਵਾਰੀ ਛੱਡ ਕੇ ਆਇਆ ਉਹ ਦੋ ਪਰੇਸ਼ਾਨੀ ਤਾਂ ਹੋਣੀ ਹੋਣੀ ਹੈ ਪਰੇਸ਼ਾਨੀ ਤਾਂ ਬਹੁਤ ਜਿਆਦੀ ਹੁੰਦੀ ਹੈ ਲੱਭਦਾ ਹੀ ਗੜੀ ਕੱਖ ਨਹੀਂ ਤੇ ਇਫਰ 10 ਮਿੰਟਾਂ ਦੇ ਪਸਟਾਨ ਜਾਣੀਦਾ 15 ਮਿੰਟਾਂ ਚ ਜਾਈਦਾ ਨਾਮ ਕੀ ਕਰਦਾ ਗੁਰਮਾਨ ਸਿੰਘ ਕੀ ਨਾਮ ਕਰਦਾ ਮੇਰਾ ਨਾਮ ਟਿੰਕੂ ਭਾਈ ਆ ਤੋ ਉਹਨਾਂ ਬੋਝਾ ਵਰਦਸਤ ਪਈ ਹੈ ਮਾਰਾ ਜੀ ਅੱਜ ਪਹਿਲਾ ਦਿਨ ਨਾ 25 ਤਰੀਕ ਹੈ ਵੱਡਾ ਦਿਨ ਨਾ ਮਾਰਾ ਜੀ ਬਹੁਤ ਵੱਡੀ ਧੁੰਦ ਪਈ ਹੈ ਜਦ ਅੰਨੇ ਰਸਤਾ ਨਾ ਯਾਨੀ ਹੁੰਦੇ ਆ ਸ਼ੇਰ ਹੀ ਸਾਢੇ 5 ਵਜੇ ਆਈਦਾ ਮਾਰੇ ਫੇਰ ਤਾਂ ਹਿਆਰ ਲਾ ਕੇ ਬੈਠੇ ਤੇ ਕੋਈ ਬੋਣ ਨਹੀਂ ਨੀ ਕੋਈ ਕੁਝ ਨਹੀਂ ਕੋਈ ਗਾਗ ਨਹੀਂ ਕੋਈ ਕੁਝ ਨਹੀਂ ਆਉਂਦਿਆ ਜੀ ਕੋਈ ਨੱਬਣੀ ਨਹੀਂ ਆ ਬਾਹਰ ਕੋਈ ਸੀ ਨਹੀਂ ਨੱਬਣੀ ਆ ਵੇ ਲੋਕ ਕੋਈ ਨਾ ਯਾ ਨਹੀਂ ਆਉਂਦਿਆ ਕੀ ਲੈਣਾ ਜਾਂਦੇ ਜਿਹੜੇ ਧੁੰਦ ਦੇ ਵਿੱਚ ਹੋਉਂਦੇ ਦੇਖੋ ਜੀ ਗੱਡੀਆਂ ਗੁੱਡੀਆਂ ਚਲਾਉਂਦੇ ਆਪਾਂ ਤਾਂ ਇਹੀ ਕਹਿੰਨੇ ਚਲੋ ਹੋਲੀ ਸੁਣ ਕੇ ਚਲੋ ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ ਸਭ ਕੁਝ ਹੋ ਸਕਦਾ ਬਹੁਤ ਜ਼ਿਆਦਾ ਗਣੀ ਧੁੰਦ ਤੋਂ ਧੁੰਦ ਤਾਂ ਬਹੁਤ ਜ਼ਬਰਦਸਤ ਆਜ ਪਹਿਲੀ ਧੁੰਦ ਆ ਮਾਰਾ ਜੀ ਈ ਨਾਮ ਦਾ ਹੈ ਹੀਰਾ لال ਜੀ ਐ ਢੁੰਡ ਪੈਲੀ ਪਈ ਐ ਸੀ ਜੀ ਹਾਂਜੀ ਹਾਂਜੀ ਕਿੰਨੀ ਕਿ ਪਰਚੰਕ ਕੋਣ ਹੋ ਗਈ ਐ ਬੜੀ ਪਰੇਸ਼ਾਨੀ ਐ ਜੀ ਮੈਂ ਰਿਕਸ਼ਾਗਰ ਤੇ ਮਗੇ ਮਗੇ ਆ ਹੋਰ ਪਰੇਸ਼ਾਨੀ ਐ ਲੋਕਾਂ ਨੂੰ ਕਿੰਨੀ ਕਿ ਗੱਡੀ ਢੁੰਡ ਤੇ ਦਿੱਤੀ ਐ ਬਹੁਤ ਜ਼ਿਆਦਾ ਢੁੰਡਾ ਜੀ ਆ ਗੀ ਲਾਗੋਂ ਨੇ ਬੰਦਾ ਦਿਸਣ ਦੇ ਆ ਰਿਹਾ ਕੋਈ ਗੱਡੀ ਨਹੀਂ ਦੇਖਦੀ ਲਾਗੋਂ ਕੀ ਕਹਿਣਾ ਜਾਂਦੇ ਨੇ ਵਹੀਕਲ ਚਲਾਉਂਦੇ ਐ ਮਤਲਬ ਆਪਣੇ ਧਿਆਨ ਨਾਲ ਚਲਾਉਣਾ ਬੜੀਆਂ ਇਹਦੇ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ ਲਾਂਟਾਂ ਜਗਾ ਕੇ ਜਾਣਾ ਚਾਹੀਦਾ ਤੇ ਇਹ ਨਹੀਂ ਪਤਾ ਲੱਗੇ। ਬਈ ਅਗੋਂ ਚੀਜ਼ ਆ ਰਹੀ ਆ। ਵੇਖੋ ਲੱਗੋਂ ਰੇੜਾ ਨਹੀਂ ਦਿਸਣਿਆ। ਸਾਵਧਾਨੀ ਵਰਤਣੀ ਚਾਹੀਦੀ। ਹਾਂਜੀ ਸਾਵਧਾਨੀ ਵਰਤਣੀ ਚਾਹੀਦੀ ਆ। ਬੜੇ ਹੌਂਸਲੇ ਨਾਲ ਚੱਲਣਾ ਚਾਹੀਦਾ। ਧੁੰਦ ਬਹੁਤ ਜ਼ਿਆਦਾ। ਕੀ ਨਾਮ ਤੁਹਾਡਾ? ਕੀ ਰਲਾ ਜੀ? ਦੇਖੇ ਕਿਤੇ ਗੇਠਾਂ ਦੀਆਂ ਬੋਲ ਆ ਪਤਾ ਲੱਗੇ ਸਾਡੀ ਵੀ ਖੇਚੇ ਜਾ ਰਹੇ ਨੇ ਵੀ ਖਿਲਾਰ ਲਾ ਇਹ ਨਾ ਉਤਰੂ ਨੂੰ ਸੋਚ ਵਾਲੇ ਕਾਰਨ ਤੇ ਲੱਗੂ ਖਬਰ ਹੁਣੇ ਚੱਲੇਗੀ ਪੰਜੀ ਤੇ ਤਗੀ ਬਥੇਰੀ ਲੱਭਦਾ ਹੀ ਕੱਖ ਨਹੀਂ ਤੇ ਬਾਹਰ ਦੇ 2 ਫੁੱਟ ਤੋਂ ਬੰਦਾ ਨਹੀਂ ਲੱਭਦਾ ਆ ਗਿਆ ਆ ਗਿਆ ਯਾਰ ਨਾ ਚੌਂਕ ਮਾਰਦਾ ਜੀ